ਸਾਰਿਆਂ ਦੇ ਨਾਲ ਰਲ ਕੇ ਪਿੰਡ ਦੇ ਵਿੱਚ ਵਧੀਆ ਕੰਮ ਕਰਵਾਉਣੇ ਨੇ, ਹਿੰਮਤ ਨਾਲ ਕਰਵਾਉਣੇ ਨੇ ਅਤੇ ਸੀਵਰੇਜ ਦਾ ਕਰਵਾਊਂਗਾ ਜੀ, ਕਿਉਂਕਿ ਸਾਡੇ ਐਮ ਐਲ ਏ ਸਾਹਿਬ ਉਹ ਵੀ ਸਾਡੇ ਵਾਂਗ ਹਮ ਉਮਰ ਹੀ ਨੇ, ਬੜਾ ਉਹਨਾਂ ਦੇ ਵਿੱਚ ਹੈਗਾ ਜੋਸ਼ ਅਤੇ ਉਹ ਸਾਥ ਵੀ ਬੜਾ ਦਿੰਦੇ ਨੇ। ਮੇਰੇ ਪਿੰਡ ਦੇ ਵਿੱਚ ਥੋੜ੍ਹੀ ਗਰੀਬੀ ਰੇਖਾ ਤੋਂ ਥੱਲੇ ਲੋਕ ਕਾਫੀ ਹੈਗੇ ਨੇ, ਇਸ ਕਰਕੇ ਅਤੇ ਮੈਂ ਲੱਗੇ ਰਵਾਂਗੇ ਜ਼ਿਆਦਾ ਵਧੀਆ ਤਰੀਕੇ ਨਾਲ, ਵੱਧ ਤੋਂ ਵੱਧ ਜੋ ਵੀ ਕੋਈ। ਇਹਨਾਂ ਐਮ ਐਲ ਏ ਸਾਹਿਬ ਨੂੰ ਮਿਲੇ ਹਾਂ, ਚਲੋ ਸਹੁੰ ਵੀ ਚੱਕੀ ਏ, ਉਹ ਬੜਾ ਜ਼ਿਆਦਾ ਕਰ ਕਾਫੀ ਸਾਡਾ ਪਿਆਰ ਵੀ ਹੈ ਉਹਨਾਂ ਨਾਲ। ਉਹਨਾਂ ਨੇ ਬੜਾ ਭਰੋਸਾ ਦਵਾਇਆ ਏ। ਉਹਨਾਂ ਨੇ ਮੈਨੂੰ ਕਿਹਾ ਵੀ ਸਾਬੇ ਤੂੰ ਨਾ ਜਿਹੜੀ ਵੀ ਕੋਈ ਅਸੀਂ ਪੂਰਾ ਪਲੈਨ ਕੀਤਾ, ਕਿਹੜੀ ਚੀਜ਼ ਚਾਹੀਦੀ ਹੈ, ਸਾਰੀ ਤਿਆਰ ਕਰਕੇ ਆਪਾਂ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤੀ। ਸਰਪੰਚੀ ਪਰਸੋਂ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਹੀ ਅਸੀਂ ਉਹਨਾਂ ਨੂੰ ਦੇ ਆਏ ਹਾਂ ਲਿਖ ਕੇ।
ਆਮ ਤੌਰ ਤੇ ਤੇ ਜਿਹੜੇ ਅ, ਸਰਪੰਚ ਦੇ ਸਾਬਕਾ ਸਰਪੰਚ ਹੁੰਦੇ ਆ ਨਾ, ਧੜੇਬੰਦੀ ਹੋ ਜਾਂਦੀ ਪਿੰਡਾਂ 'ਚ ਤੇ ਨੁਕਸ ਬੜੇ ਕੱਢਦੇ ਆ। ਤੁਸੀਂ ਹੁਣ ਜਿਹੜਾ ਇਹ ਕੰਮ ਸਾਬਾ ਸਰਪੰਚ ਕਰਵਾਉਣ ਡਿਆ ਵਾ, ਇਹਦੇ ਵੇਖਿਆ ਕਿ ਮੌਕੇ ਤੇ ਅਸੀਂ ਵੀ ਤੁਹਾਨੂੰ ਦੇਖ ਲਿਆ, ਸੋ ਇਹਨਾਂ ਦੇ ਨੁਕਸ ਕੱਢਣ ਆਏ ਹੋ ਕਿ ਤਾਰੀਫ ਕਰਨ ਆਏ ਹੋ?
ਨਹੀਂ, ਇਹਨਾਂ ਅਸੀਂ ਨਾਲ ਇਹਨਾਂ ਦੇ ਹੋ ਕੇ ਚੱਲਾਂਗੇ ਪੰਚਾਇਤ ਦੇ। ਆਪ ਹੀ ਇਹਨੇ ਇੱਕ ਤੇ ਗ੍ਰੈਜੂਏਸ਼ਨ ਕੀਤੀ ਮੁੰਡੇ ਨੇ, ਹਾਂਜੀ, ਤੇ ਇਹ ਸਾਰੇ ਚੁਣ ਕੇ ਹੀ ਬਣਾਇਆ ਵੀ ਚਲੋ ਇਹਨੂੰ ਐਰਕਾਂ ਗਾਂਹ ਕਰੀਏ ਤੇ ਚੰਗੇ ਕੰਮ ਕਰਾਏਗਾ। ਐਮ ਏ ਨਾਲ ਐਮ ਐਲ ਏ ਸਾਹਿਬ ਨਾਲ ਵੀ ਇਹਨਾਂ ਦੇ ਸੰਪਰਕ ਪੂਰੇ, ਸਰਕਾਰੀ ਅਫਸਰਾਂ ਨਾਲ ਵੀ, ਸਾਰਿਆਂ ਨਾਲ, ਤੇ ਵੱਧ ਤੋਂ ਵੱਧ ਇਹ ਯੋਗਦਾਨ ਅਸੀਂ ਵੀ ਨਾਲ ਪਾਵਾਂਗੇ, ਸਾਰਾ ਨਗਰ ਹੀ ਪਾਏਗਾ। ਜੋ ਵੀ ਪਿੰਡ ਦਾ ਕੋਈ ਵਿਕਾਸ ਰਹਿ ਗਿਆ ਕਰਾਉਣ ਵਾਲਾ, ਇਹਨਾਂ ਦੇ ਨਾਲ ਸਾਥ ਦੇ ਕੇ ਕਰਾਵਾਂਗੇ।
ਸਰਕਾਰੇ ਸੱਥ।
ਦੋ ਦਿਨ ਪਹਿਲਾਂ ਬਟਾਲਾ ਦੀ ਦਾਣਾ ਮੰਡੀ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਵਰਕਿੰਗ ਪ੍ਰੈਜ਼ੀਡੈਂਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਕਿ ਬਟਾਲਾ ਤੋਂ ਵਿਧਾਇਕ, ਉਹਨਾਂ ਦੇ ਨਾਲ ਹੋਰ ਵੀ ਕਈ ਵਿਧਾਇਕ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਪੰਚਾਇਤਾਂ ਜਿਹੜੀਆਂ ਨਵੀਆਂ ਬਣੀਆਂ ਸੀ ਬਾਰਾਂ ਸੌ ਉਨਾਸੀ, ਉਹਨਾਂ ਨੂੰ ਸਹੁੰ ਚੁਕਵਾਈ ਸੀ। ਸਹੁੰ ਚੁਕਵਾਈ ਸੀ ਸੰਵਿਧਾਨ ਦੀ। ਇਹ ਵੀ ਗੱਲ ਕਹਿ ਕੇ ਗਏ ਸੀ ਕੁਲਦੀਪ ਧਾਲੀਵਾਲ ਕਿ ਜਿੰਨੇ ਵੀ ਸਰਪੰਚ ਜਾਂ ਪੰਚ ਬਣੇ ਨੇ, ਉਹਨਾਂ ਨੂੰ ਪੰਚਾਇਤੀ ਰਾਜ ਦਾ ਐਕਟ ਪੜ੍ਹਾਇਆ ਜਾਏਗਾ, ਉਹਨਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕੀਤਾ ਜਾਏਗਾ ਔਰ ਉਹਨਾਂ ਨੂੰ ਕਿਸੇ ਐਮਐਲਏ ਜਾਂ ਮੰਤਰੀ ਕੋਲੋਂ ਪੈਸੇ ਮੰਗਣ ਦੀ ਜ਼ਰੂਰਤ ਨਹੀਂ। ਉਹ ਆਪਣੇ ਐਕਟ ਰਾਹੀਂ ਕੇਂਦਰ ਦੀ ਅਤੇ ਪੰਜਾਬ ਦੀ ਸਰਕਾਰ ਕੋਲ ਪੈਸੇ ਲੈ ਸਕਦੇ ਆ। ਅਸੀਂ ਖੜੇ ਬਟਾਲਾ ਦੇ ਪਿੰਡ ਬੋਦੇ ਦੀ ਖੂਹੀ, ਜਿੱਥੇ ਨਵ ਨਿਯੁਕਤ ਸਰਪੰਚ ਜਿਨ੍ਹਾਂ ਨੇ ਦੋ ਦਿਨ ਪਹਿਲਾਂ ਹੀ ਸਹੁੰ ਚੁੱਕੀ ਆ, ਨੌਜਵਾਨ ਸਰਪੰਚ ਨੇ। ਗੱਲਬਾਤ ਕਰ ਲਾਂਗੇ ਕਿ ਵਿਜ਼ਨ ਕੀ ਆ, ਸੋਚ ਕੀ ਆ, ਡਿਵੈਲਪਮੈਂਟ ਕੀ ਆ, ਸੋਰਸ ਕੀ ਆ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਜੀ, ਪਰ ਲੋਕ ਤੇ ਪਿੰਡ 'ਚ ਜਦੋਂ ਅਸੀਂ ਆਏ ਤੇ ਸਾਬਾ ਹੀ ਜ਼ਿਆਦਾ ਪਿਆਰ ਨਾਲ ਕਹਿੰਦੇ ਸ਼ਾਇਦ।
ਸਾਡਾ ਨਾ ਪਿੰਡਾਂ ਦੇ ਵਿੱਚ ਜ਼ਿਆਦਾ ਛੋਟੇ ਹੀ ਨਾਮ ਚੱਲਦੇ ਆ, ਇਸ ਕਰਕੇ ਹੁਣ ਮੈਂ ਕਾਗਜ਼ਾਂ ਪੱਤਰਾਂ 'ਚ ਆ ਗਿਆ, ਤਾਂ ਕਰਕੇ ਮੈਂ ਪੂਰਾ ਨਾਮ ਬੋਲਦਾ ਹੁਣ ਵੀ ਹੁਣ ਕਾਗਜ਼ਾਂ ਵਾਲਾ ਚੱਲਦਾ ਜੀ।
ਅਸੀਂ ਲੋਕਾਂ ਜੋ ਜਿਹੜਾ ਨਾਂ ਤੁਹਾਡਾ ਲੋਕ ਪਿੰਡ 'ਚ ਲੈਂਦੇ ਆ, ਉਸੇ ਨਾਂ ਨਾਲ ਹੀ ਤੁਹਾਨੂੰ ਸੰਬੋਧਨ ਕਰਾਂਗੇ ਤੇ ਉਸੇ ਨਾਂ ਹੀ ਕਰਾਂ। ਸਾਬੇ ਭਾਜੀ, ਇਹ ਦੱਸੋ ਕਿ ਸਰਪੰਚ ਤੇ ਬੜੀ ਛੋਟੀ ਉਮਰ 'ਚ ਬਣ ਗਏ, ਲੋਕਾਂ ਦਾ ਕਿੰਨਾ ਕੁ ਪਿਆਰ, ਕਿੰਨਾ ਕੁ ਸਾਥ ਮਿਲਿਆ?
ਵੀਰ ਜੀ, ਇਹ ਲੋਕਾਂ ਦਾ ਹੀ ਪਿਆਰ ਆ ਯਾਰ, ਜਿਹੜਾ ਪਿੰਡ ਦੇ ਵਿੱਚ ਸਾਰਿਆਂ ਨੇ ਸਾਥ ਦੇ ਕੇ, ਅਤੇ ਸਾਡੇ ਇਲੈਕਸ਼ਨ ਨਹੀਂ ਹੋਈ, ਸਰਬਸੰਮਤੀ ਦੇ ਨਾਲ ਹੀ ਸਾਰੇ ਪਿੰਡ ਨੇ, ਸਾਰੇ ਨਗਰ ਨੇ ਜਾਂ ਪੁਰਾਣੇ ਸਰਪੰਚ ਨੇ, ਇਹਨਾਂ ਨੇ ਸਾਰਿਆਂ ਨੇ ਸਾਥ ਦੇ ਕੇ ਮੈਨੂੰ ਮੌਕਾ ਦਿੱਤਾ ਅਤੇ ਇਹ ਸੇਵਾ ਵਾਸਤੇ ਮੈਂ ਅਤੇ ਤੁਸੀਂ ਹੁਣ ਮੌਕੇ 'ਤੇ ਆਏ ਗਏ, ਆਹ ਗਲੀਆਂ ਨਾਲੀਆਂ ਲਾਗੇ ਖੜ੍ਹ ਕੇ ਹੀ ਕਰਵਾ ਰਹੇ ਸੀ ਜੀ। ਅਤੇ ਮੈਨੂੰ
ਹਾਂ, ਅਸੀਂ ਦੇਖਿਆ ਕਿ ਜਦੋਂ ਅਸੀਂ ਪਿੰਡ 'ਚ ਪਹੁੰਚੇ ਹਾਂ ਤੇ ਤੁਸੀਂ ਆ ਸੀਵਰੇਜ ਕਹਿ ਲਈਏ ਜਾਂ ਨਾਲੀਆਂ 'ਚੋਂ ਗੰਦਗੀ ਕਢਵਾ ਰਹੇ ਸੀ, ਗਾਰ ਕਢਵਾ ਰਹੇ। ਬਹੁਤ ਘੱਟ ਸਰਪੰਚ ਹੁੰਦੇ ਆ ਜਿਹੜੇ ਮੌਕੇ ਤੇ ਪਹੁੰਚ ਕੇ ਤੇ ਆਪ ਨਿਗਰਾਨੀ 'ਚ ਇਹ ਕੰਮ ਕਰਾਉਂਦੇ ਆ।
ਜੀ ਜੀ ਵੀਰ ਜੀ, ਇਸੇ ਕਰਕੇ ਨਾ ਆਪਾਂ ਇਹੀ ਸੋਚਿਆ ਵੀ ਸਾਰਿਆਂ ਦੇ ਨਾਲ ਰਲ ਕੇ ਪਿੰਡ ਦੇ ਵਿੱਚ ਵਧੀਆ ਕੰਮ ਕਰਵਾਉਣੇ ਨੇ, ਹਿੰਮਤ ਨਾਲ ਕਰਵਾਉਣੇ ਨੇ ਅਤੇ ਸੀਵਰੇਜ ਦਾ ਕਰਵਾਊਂਗਾ ਜੀ, ਕਿਉਂਕਿ ਸਾਡੇ ਐਮ ਐਲ ਏ ਸਾਹਿਬ ਉਹ ਵੀ ਸਾਡੇ ਵਾਂਗ ਹਮ ਉਮਰ ਹੀ ਨੇ, ਬੜਾ ਉਹਨਾਂ ਦੇ ਵਿੱਚ ਹੈਗਾ ਜੋਸ਼ ਅਤੇ ਉਹ ਸਾਥ ਵੀ ਬੜਾ ਦਿੰਦੇ ਨੇ। ਇਸ ਕਰਕੇ ਸਭ ਤੋਂ ਇਹੀ ਆ ਵੀ ਸੀਵਰੇਜ ਦਾ ਅਤੇ ਜਾਂ ਕੱਚੇ ਕੋਠੇ ਨੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਥੋੜ੍ਹੀ ਗਰੀਬੀ ਰੇਖਾ ਤੋਂ ਥੱਲੇ ਲੋਕ ਕਾਫੀ ਹੈਗੇ ਨੇ, ਇਸ ਕਰਕੇ ਅਤੇ ਮੈਂ ਲੱਗੇ ਰਵਾਂਗੇ ਜ਼ਿਆਦਾ ਵਧੀਆ ਤਰੀਕੇ ਨਾਲ ਵੱਧ ਤੋਂ ਵੱਧ ਜੋ ਵੀ ਕੁਝ।
ਜਿਸ ਤਰੀਕੇ ਨਾਲ ਤੁਸੀਂ ਸੋਚਦੇ ਪਏ ਹੋ, ਕੱਚੇ ਕੋਠਿਆਂ ਦੀ ਗੱਲ ਕੀਤੀ ਹੈ ਤੁਸੀਂ, ਸੀਵਰੇਜ ਦੀ ਗੱਲ ਕੀਤੀ ਹੈ, ਸਫਾਈ ਦੀ ਗੱਲ ਕੀਤੀ ਹੈ, ਕੀ ਲੱਗਦਾ ਪਲੈਨਿੰਗ ਤੇ ਕਰ ਲਈ, ਸੋਰਸ ਕੀ ਆ ਜਾਂ ਹੁਣ ਇਹ ਪੈਸੇ ਕਿਹਦੇ ਕੋਲ ਲੈ ਕੇ ਆਓਗੇ? ਕੋਈ ਗੱਲ ਚੱਲੀ ਹੈ ਕਿਤੇ, ਕੋਈ ਪ੍ਰੋਜੈਕਟ ਬਣਾ ਰਹੇ ਹੋ?
ਅਸੀਂ ਨਾ ਐਮ ਐਲ ਏ ਸਾਹਿਬ ਨੂੰ ਮਿਲੇ ਹਾਂ, ਚਲੋ ਸਹੁੰ ਵੀ ਚੱਕੀ ਏ, ਉਹ ਬੜਾ ਜ਼ਿਆਦਾ ਕਰਦੇ, ਕਾਫੀ ਸਾਡਾ ਪਿਆਰ ਵੀ ਆ ਉਹਨਾਂ ਨਾਲ। ਉਹਨਾਂ ਨੇ ਬੜਾ ਭਰੋਸਾ ਦਵਾਇਆ ਏ। ਉਹਨਾਂ ਨੇ ਮੈਨੂੰ ਕਿਹਾ ਵੀ ਸਾਬੇ ਤੂੰ ਨਾ ਜਿਹੜੀ ਵੀ ਕੋਈ ਅਸੀਂ ਪੂਰਾ ਪਲੈਨ ਕੀਤਾ ਕਿਹੜੀ ਚੀਜ਼ ਚਾਹੀਦੀ ਹੈ, ਸਾਰੀ ਤਿਆਰ ਕਰਕੇ ਆਪਾਂ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤੀ। ਸਰਪੰਚੀ ਪਰਸੋਂ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਹੀ ਅਸੀਂ ਉਹਨਾਂ ਨੂੰ ਦੇ ਆਏ ਹਾਂ ਲਿਖ ਕੇ ਦੋ ਤਿੰਨ ਕਾਗਜ਼ ਵੀ ਸਾਨੂੰ।
ਅੱਛਾ, ਮਤਲਬ ਮਤੇ ਪਹਿਲਾਂ ਪਾ ਲਏ ਤੇ ਸਹੁੰ ਬਾਅਦ ਚ ਚੁੱਕ ਲਈ। ਚਲੋ,
ਹਾਂਜੀ ਹਾਂਜੀ, ਕਿਉਂਕਿ ਉਹ ਬੜੇ ਭਰੋਸੇ ਨਾਲ ਪਿੰਡ ਵਾਲਿਆਂ ਨੇ ਬੜੇ ਵਿਸ਼ਵਾਸ ਨਾਲ ਮੌਕਾ ਦਿੱਤਾ। ਚਲੋ ਆਸ਼ੀਰਵਾਦ ਆ ਵੱਡਿਆਂ ਦਾ ਸਾਰਿਆਂ ਦਾ, ਅਤੇ ਇਸ ਉੱਤੇ ਪੂਰਾ ਮੈਂ ਖਰਾ ਉਤਰੂੰਗਾ ਜੀ, ਜੋ ਵੀ ਜੋ ਵੀ ਕੁਝ ਕਰ ਸਕਦਾ ਆਪਣੇ ਵੱਲੋਂ ਵੀ ਅਤੇ ਇਸ ਕਰਕੇ ਮੈਂ ਸਾਰਾ ਕੁਛ ਵਧੀਆ ਤਰੀਕੇ ਨਾਲ ਕਰੂੰਗਾ, ਪੂਰੀ ਕੋਸ਼ਿਸ਼ ਕਰੂੰਗਾ ਅਤੇ ਕਰਕੇ ਦਿਖਾਊਂਗਾ।
ਕੋਸ਼ਿਸ਼ ਕਰਨੀ ਵੀ ਚਾਹੀਦੀ ਹੈ ਕਿਉਂਕਿ ਪਿੰਡ ਨੇ ਇਹ ਬੜੀ ਵੱਡੀ ਜ਼ਿੰਮੇਵਾਰੀ। ਦੂਸਰੇ ਪਾਸੇ ਜਿਸ ਦਿਨ ਤੁਸੀਂ ਸਹੁੰ ਚੁੱਕਣ ਗਏ ਹੋ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਕਿਹਾ ਕਿ ਵੀ ਜਿੰਨੇ ਵੀ ਇੱਥੇ ਪੜ੍ਹੇ ਲਿਖੇ ਨੇ ਜਾਂ ਜਿਹੜੇ ਘੱਟ ਪੜ੍ਹੇ ਵੀ, ਉਹਨਾਂ ਨੂੰ ਸੈਮੀਨਾਰ ਲਵਾਏ ਜਾਣਗੇ, ਪੰਚਾਇਤੀ ਰਾਜ ਐਕਟ ਪੜ੍ਹਾਇਆ ਜਾਏਗਾ। ਲੱਗਦਾ ਕਿ ਜਿਹੜੀ ਗੱਲ ਉਹ ਕਹਿ ਕੇ ਗਏ, ਜੇ ਉਹ ਲਾਗੂ ਹੋ ਜਾਵੇ ਕਿ ਪੰਚਾਇਤੀ ਰਾਜ ਐਕਟ ਤੁਸੀਂ ਪੜ੍ਹ ਲਵੋ ਤੇ ਫਿਰ ਪਿੰਡ ਦੀ ਨੁਹਾਰ ਬਦਲਣ ਤੋਂ ਜਾਂ ਡਿਵੈਲਪਮੈਂਟ ਬਦਲਣ ਤੋਂ ਕੋਈ ਨਹੀਂ ਰੋਕ ਸਕਦਾ?
ਬਿਲਕੁਲ ਬਿਲਕੁਲ, ਇਹ ਕਿ ਨਿਤਿਨ ਵੀਰ ਜੀ, ਆਪਾਂ ਨਾ ਇਹੀ ਗੱਲ ਵੀ ਚਲੋ ਲੋਕਾਂ ਨੇ ਤਾਂ ਕੀਤਾ ਅਤੇ ਇਸ ਕਰਕੇ ਆਪਾਂ ਵੀ ਪੁੱਛਣ ਡੇ ਜਿਹੜੇ ਪੁਰਾਣੇ ਨੇ ਐਕਸਪੀਰੀਅੰਸ ਵਾਲੇ ਜਾਂ ਜਿਹੜੇ ਵੱਡੇ ਕੋਈ ਹੈਗੇ ਉਹਨਾਂ ਤੋਂ ਪੁੱਛਣ ਡੇ, ਕਿਉਂਕਿ ਇੰਨਾ ਸਾਡਾ ਤਾਂ ਤਜ- ਤਜਰਬਾ ਹੈ ਨਹੀਂ। ਅਤੇ ਜਿਹੜੀ ਉਹਨਾਂ ਨੇ ਗੱਲ ਦੱਸੀ ਹੈ ਪੰਚਾਇਤੀ ਰਾਜ ਐਕਟ ਵਾਲੀ, ਉਹਦੇ ਵਾਸਤੇ ਵੀ ਚਲੋ ਸਾਨੂੰ ਉਹ ਉਹ ਤੋਂ ਫਿਰ ਚੰਗੀ ਤਰ੍ਹਾਂ ਸਮਝ ਲੱਗ ਜਾਏਗੀ ਵੀ ਕਿਹੜੇ ਕੰਮ ਅਸੀਂ ਕਿੱਦਾਂ ਕਰਵਾ ਸਕਦੇ ਹਾਂ ਅਤੇ ਕਿਹੜਾ ਕੰਮ ਕਿੱਥੋਂ ਕਰਵਾ ਸਕਦੇ ਹਾਂ। ਜਿੱਦਾਂ ਪਿੰਡ ਦੇ ਵਿੱਚ ਕੱਚੇ ਕੋਠੇ ਜਾਂ ਕੋਈ ਡੰਗਰਾਂ ਦੇ ਕੋਠੇ, ਉਹ ਨਰੇਗਾ ਦੇ ਵਿੱਚ ਕੰਮ ਹੁੰਦੇ ਨੇ ਜੀ। ਪਿੰਡ ਦੀਆਂ ਗਲੀਆਂ ਦਾ ਕੰਮ ਨਰੇਗਾ 'ਚ ਹੋ ਜਾਂਦਾ। ਇਸ ਕਰਕੇ ਉਹ ਸੈਂਟਰ ਦੀਆਂ ਸਕੀਮਾਂ ਨੇ, ਇਹ ਜੇ ਚੀਜ਼ ਦੀ ਸਮਝ ਲੱਗ ਜਾਏਗੀ। ਚਲੋ ਉਹਨਾਂ ਨੇ ਬੜੀ ਵਧੀਆ ਗੱਲ ਦੱਸੀ ਸਾਨੂੰ ਵੀ ਉਹ ਇਸ ਕਰਕੇ ਆਪਾਂ ਕਰਵਾ ਸਕਦੇ ਹਾਂ, ਜਿਹੜੀ ਚੀਜ਼ ਜਿੱਥੋਂ ਹੋਣ ਵਾਲੀ ਹੈ ਉੱਥੋਂ ਕਰਵਾ ਸਕਦੇ ਹਾਂ ਜੀ। ਉਹ ਸਾਨੂੰ ਉਹਦੇ ਵਿੱਚ ਬਹੁਤ ਲਾਭ ਮਿਲੇਗਾ ਜੇ ਸੈਮੀਨਾਰ ਹੋਣਗੇ। ਵੈਸੇ ਵੀ ਸਿੱਖਣ ਨੂੰ ਬੜਾ ਕੁਝ ਮਿਲੇਗਾ, ਪਰ ਅਸੀਂ ਆਪਣੇ ਤੌਰ 'ਤੇ ਵੀ ਮੈਂ ਪੁੱਛਦਾ ਹੀ ਰਹਿੰਦਾ ਜੀ ਰੋਜ਼ ਸ਼ਾਮ ਨੂੰ ਪਿੰਡ 'ਚ ਫਿਰ ਕੇ, ਜਿਹੜੇ ਸਿਆਣੇ ਨੇ ਜਾਂ ਜਿਨ੍ਹਾਂ ਨੂੰ ਪੁੱਛਦੇ ਹਾਂ ਵੀ ਕੀ ਹੁੰਦਾ ਸੀ, ਕਿੱਦਾਂ ਹੁੰਦਾ ਸੀ। ਸਾਡੇ ਸੈਕਟਰੀ ਸਾਹਿਬ ਨੇ, ਉਹਨਾਂ ਨੂੰ ਵੀ ਮੈਂ ਪੁੱਛਦਾ, ਉਹ ਮੈਨੂੰ ਕਹਿੰਦੇ ਯਾਰ ਤੂੰ ਬੜਾ ਪੁੱਛਦਾ, ਹਾਲੇ ਸ਼ੁਰੂ ਤਾਂ ਕਰ ਲਓ ਕੰਮ, ਵੀ ਤੂੰ ਪੁੱਛਦਾ ਕਿੱਦਾਂ ਹੋਣਾ ਕਿੱਦਾਂ ਹੋਣਾ। ਮੈਨੂੰ ਥੋੜ੍ਹਾ ਹੈਗਾ ਜੀ ਮੈਂ ਕਰਵਾਵਾਂ, ਮੈਨੂੰ ਚਾਅ ਜਿਹਾ ਵੀ ਮੈਂ ਯਾਰ ਕਰਵਾਵਾਂ ਯਾਰ ਵੀ ਮੇਰਾ ਪਿੰਡ ਹੈ
ਜਾਂ ਤਾਂ ਹੀ ਲੱਗਦਾ ਵਾ ਕਿ ਉਹ ਮਤਲਬ ਵੈਸੇ ਹੀ ਨਾਰਮਲੀ ਵੀ ਤੁਸੀਂ ਪਿੰਡ 'ਚ ਘੁੰਮਦੇ ਪਏ ਹੋ।
ਜੀ। ਹੁਣ ਇਸੇ ਕਰਕੇ ਤੁਸੀਂ ਆ ਗਏ ਅਚਨਚੇਤ, ਆਹ ਨਾਲੀਆਂ ਵਾਲੇ ਹੁਣ ਮੈਂ ਇਹਨਾਂ ਕੋਲੇ ਆ ਗਿਆ ਸੀ, ਮੈਂ ਦੇਖਣ ਡਿਆ ਵੀ ਚਲੋ ਯਾਰ ਚਾਅ ਹੈਗਾ, ਚਾਅ ਦੇ ਕਰਕੇ।
ਸਾਡੇ ਨਾਲ ਇੱਥੇ ਇਹਨਾਂ ਦੇ ਮੈਂਬਰ ਪੰਚਾਇਤ ਵੀ ਮੌਜੂਦ ਆ। ਕੀ ਨਾਮ ਹੈ ਜੀ?
ਵਿਜੇ ਕੁਮਾਰ ਜੀ।
ਜੀ, ਜਿਹੜੀ ਗੱਲ ਸਰਪੰਚ ਹੋਰੀ ਕਹਿ ਰਹੇ ਆ ਕਿ ਡਿਵੈਲਪਮੈਂਟ ਕਰਵਾਵਾਂਗੇ, ਕੱਚੇ ਕੋਠਿਆਂ ਦੀ ਗ੍ਰਾਂਟ ਲਿਆਵਾਂਗੇ ਜਾਂ ਪਿੰਡ 'ਚ ਸੀਵਰੇਜ ਵਾ ਜਾਂ ਹੋਰ ਸਮੱਸਿਆਵਾਂ ਨੇ, ਲੱਗਦਾ ਜੋ ਇਹ ਕਹਿੰਦੇ ਪੂਰਾ ਕਰ ਲੈਣਗੇ?
ਹਾਂਜੀ, ਪੂਰਾ ਕਰਾਂਗੇ ਜੀ। ਪੰਚਾਇਤ ਪੂਰਾ ਪੂਰਾ ਕੰਮ ਕੰਮ ਪੂਰਾ ਕਰੇਗੀ। ਹਾਂਜੀ।
ਵੱਡੀ ਗੱਲ ਇਸ ਪਿੰਡ ਦੀ ਖਾਸੀਅਤ ਇਹ ਆ ਕਿ ਜੇ ਮੌਜੂਦਾ ਸਰਪੰਚ ਵਾ ਤੇ ਸਾਬਕਾ ਸਰਪੰਚ ਵੀ ਇਹਨਾਂ ਦਾ ਸਾਥ ਦੇਣ ਲਈ ਜਾਂ ਕਹਿ ਲਈਏ ਕਿ ਇਹਨਾਂ ਤੇ ਨਿਗਰਾਨੀ ਰੱਖਣ ਲਈ ਪਿੰਡ 'ਚ ਹੀ ਫਿਰਦੇ ਪਏ ਆ। ਕੀ ਨਾਮ ਹੈ ਜੀ?
ਗੁਲਜ਼ਾਰ ਸਿੰਘ ਜੀ।
ਯਾਰ ਜੀ, ਇੱਕ ਸਿੱਧੀ ਸਿੱਧੀ ਗੱਲ ਪੁੱਛਾਂਗੇ ਕਿ ਆਮ ਤੌਰ ਤੇ ਤੇ ਜਿਹੜੇ ਸਰਪੰਚ ਦੇ ਸਾਬਕਾ ਸਰਪੰਚ ਹੁੰਦੇ ਆ ਨਾ, ਧੜੇਬੰਦੀ ਹੋ ਜਾਂਦੀ ਪਿੰਡਾਂ 'ਚ ਤੇ ਨੁਕਸ ਬੜੇ ਕੱਢਦੇ ਆ। ਤੁਸੀਂ ਹੁਣ ਜਿਹੜਾ ਇਹ ਕੰਮ ਸਾਬਾ ਸਰਪੰਚ ਕਰਵਾਉਣ ਡਿਆ ਵਾ, ਇਹਦੇ ਵੇਖਿਆ ਕਿ ਮੌਕੇ ਤੇ ਅਸੀਂ ਵੀ ਤੁਹਾਨੂੰ ਦੇਖ ਲਿਆ, ਸੋ ਇਹਨਾਂ ਦੇ ਨੁਕਸ ਕੱਢਣ ਆਏ ਹੋ ਕਿ ਤਾਰੀਫ ਕਰਨ ਆਏ ਹੋ?
ਨਹੀਂ, ਇਹਨਾਂ ਅਸੀਂ ਨਾਲ ਇਹਨਾਂ ਦੇ ਹੋ ਕੇ ਚੱਲਾਂਗੇ ਪੰਚਾਇਤ ਦੇ। ਆਪ ਹੀ ਇਹਨੇ ਇੱਕ ਦੇ ਗ੍ਰੈਜੂਏਸ਼ਨ ਕੀਤੀ ਮੁੰਡੇ ਨੇ, ਹਾਂਜੀ, ਤੇ ਇਹ ਸਾਰੇ ਚੁਣ ਕੇ ਹੀ ਬਣਾਇਆ ਵੀ ਚਲੋ ਇਹਨੂੰ ਐਰਕਾਂ ਗਾਂਹ ਕਰੀਏ ਤੇ ਚੰਗੇ ਕੰਮ ਕਰਾਏਗਾ। ਐਮ ਏ ਨਾਲ ਐਮ ਐਲ ਏ ਸਾਹਿਬ ਨਾਲ ਵੀ ਇਹਨਾਂ ਦੇ ਸੰਪਰਕ ਪੂਰੇ, ਸਰਕਾਰੀ ਅਫਸਰਾਂ ਨਾਲ ਵੀ, ਸਾਰਿਆਂ ਨਾਲ, ਤੇ ਵੱਧ ਤੋਂ ਵੱਧ ਇਹ ਯੋਗਦਾਨ ਅਸੀਂ ਵੀ ਨਾਲ ਪਾਵਾਂਗੇ, ਸਾਰਾ ਨਗਰ ਹੀ ਪਾਏਗਾ। ਜੋ ਵੀ ਪਿੰਡ ਦਾ ਕੋਈ ਵਿਕਾਸ ਰਹਿ ਗਿਆ ਕਰਾਉਣ ਵਾਲਾ, ਇਹਨਾਂ ਦੇ ਨਾਲ ਸਾਥ ਦੇ ਕੇ ਕਰਾਵਾਂਗੇ।
ਤੇ ਸਭ ਤੋਂ ਇੱਕ ਇਹਨਾਂ ਦੀ ਪਹਿਲ ਇਹ ਵੀ ਜਿਹੜੀ ਪਿੰਡ ਦੇ ਵਿੱਚ ਹੀ ਝਗੜੇ ਜੋ ਵੀ ਹੋਣਾ, ਕੋਈ ਫੈਸਲਾ ਪਿੰਡ 'ਚ ਹੀ ਕਰਨਾ, ਤੇ ਚਾਹੀਦਾ ਵੀ ਇਸੇ ਤਰ੍ਹਾਂ ਹੀ ਆ ਵੀ ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ, ਖਰਾਬ ਨਹੀਂ ਹੋਣ ਦੇਣਾ ਚਾਹੀਦਾ। ਤੇ ਇਹਦਾ ਇਹੋ ਹੀ ਵੀ।
ਲਓ ਜੀ, ਆਹ ਗੱਲ ਨਵੀਂ ਆ ਗਈ, ਕਹਿੰਦੇ ਕਿ ਜੇ ਕੋਈ ਪਿੰਡ 'ਚ ਅੱਬਲ ਤੇ ਲੜਨਾ ਹੀ ਨਹੀਂ ਚਾਹੀਦਾ, ਜੇ ਕੋਈ ਲੜ ਵੀ ਪਵੇ।
ਨਹੀਂ ਵੀਰ ਜੀ, ਮੈਂ ਕਰਵਾ ਕੇ, ਨਹੀਂ ਨਹੀਂ ਹੋਇਆ ਸਾਡੇ ਪਿੰਡ ਨਾ, ਚਲੋ ਇੱਕ ਆਪਾਂ ਸਮਝਾਉਣ ਹੀ ਡੇ। ਇੱਕ ਤਿੰਨ ਦਿਨ ਪਹਿਲਾਂ ਕੋਈ ਬੁਲਟ ਮੋਟਰਸਾਈਕਲ ਦੇ ਵਿੱਚ ਗਲੀਆਂ 'ਚ ਪਟਾਕੇ ਮਾਰ ਕੇ ਗਏ, ਉਹਨਾਂ ਦੇ ਪਿੰਡ ਛਾਪਿਆਂ ਵਾਲੀ ਇਹ ਸੰਪਰਕ ਕੀਤਾ, ਉਹ ਪਿੰਡ ਆ ਕੇ ਲਿਖਤੀ ਮਾਫੀ ਮੰਗ ਕੇ ਗਿਆ, ਝਗੜਾ ਪਿੰਡ 'ਚ ਨਿਪਟਾਇਆ ਵਾ। ਇੱਕ ਸਾਡੇ ਪਿੰਡ ਦੇ ਵਿੱਚ ਮੈਂ ਹੀ ਰੱਖਿਆ, ਐਸ ਐਚ ਓ ਸਾਹਿਬ ਨੂੰ ਵੀ ਕਹਿ ਤਾ ਵੀ ਮੇਰੇ ਪਿੰਡ ਬਿਨਾਂ ਗੱਲ ਤੋਂ ਆਉਣਾ ਨਹੀਂ ਕਿਸੇ ਨੂੰ, ਇੰਝ ਨਹੀਂ, ਅਤੇ ਉਹ S H O civil line ਵਾਲੇ ਵੀ ਬੜੇ ਵਧੀਆ ਨੇ, ਅਤੇ ਇਸ ਕਰਕੇ ਕੋਸ਼ਿਸ਼ ਕਰਨ ਡੇ ਵੀ ਪਿੰਡ ਦੇ ਵਿੱਚ ਹੀ ਸਾਡਾ ਹੱਲ ਹੋ ਜੇ, ਸੋਲਵ ਆਊਟ ਹੋ, ਜਿੱਥੋਂ ਤੱਕ ਹੋ ਸਕੇ ਕਰਵਾਇਆ ਜਾਏ। ਅਤੇ ਦੋ ਫੈਸਲੇ ਕਰਵਾ ਵੀ ਦਿੱਤੇ ਨੇ, ਅਸੀਂ ਪਿੰਡ 'ਚ ਹੀ ਕਰਵਾ ਤੇ ਨੇ ਜੀ, ਬਾਹਰ ਜਾਣ ਤੱਕ।
ਚਲੋ ਵਧੀਆ ਗੱਲ ਹੈ ਜੀ। ਪਿੰਡ 'ਚ ਕਹਿੰਦੇ ਫੈਸਲੇ ਵੀ ਕਰਾ ਦਿੱਤੇ। ਜਿਹੜੀ ਗੱਲ ਇੱਥੇ ਬੋਦੇ ਦੀ ਖੂਹੀ ਦੇ ਸਰਪੰਚ ਸਾਬਾ ਸਰਪੰਚ ਆਖਦੇ ਆ ਕਿ ਚਾਅ ਕਹਿੰਦੇ ਮੈਨੂੰ ਇੰਨਾ ਵਾ, ਜ਼ਿੰਮੇਵਾਰੀ ਮੈਨੂੰ ਜਿਹੜੀ ਪਿੰਡ ਨੇ ਦਿੱਤੀ ਆ ਬਾਖੂਬੀ ਨਿਭਾਵਾਂਗੇ। ਉਸ ਦੀ ਕਹਿੰਦੇ ਜਿੰਦੀ ਜਾਗਦੀ ਮਿਸਾਲ ਸੀ ਕਿ ਕਦੀ ਵੀ ਕਿਸੇ ਸਰਪੰਚ ਨੇ ਆਪ ਆ ਕੇ ਗਲੀਆਂ ਨਾਲੀਆਂ ਦੀ ਸਫਾਈ ਨਹੀਂ ਸੀ ਕਰਾਈ, ਔਰ ਉਸ ਦੀ ਮਿਸਾਲ ਮਿਲੀ ਜਦੋਂ ਅਸੀਂ ਵੀ ਪਿੰਡ 'ਚ ਪਹੁੰਚੇ ਤਾਂ ਇਹ ਸਰਪੰਚ ਖੁਦ ਖਲੋ ਕੇ ਤੇ ਸਫਾਈ ਕਰਵਾ ਰਹੇ ਸੀ। ਦੂਸਰੇ ਪਾਸੇ ਕਹਿੰਦੇ ਕਿ ਪਿੰਡ ਦੀ ਸੀਵਰੇਜ ਦੀ ਗੱਲ ਜਿਹੜੀ ਆ ਉਹ ਹੋ ਚੁੱਕੀ ਹੈ, ਉਹ ਵੀ ਜਲਦ ਪਵਾਵਾਂਗੇ। ਕੱਚੇ ਕੋਠਿਆਂ ਦੀਆਂ ਕਹਿੰਦੇ ਬਹੁਤ ਲੋੜ ਹੈ ਇਸ ਪਿੰਡ ਦੇ ਵਿੱਚ, ਕਿਉਂਕਿ ਗਰੀਬੀ ਰੇਖਾ ਤੋਂ ਘੱਟ ਨੇ ਲੋਕ ਇੱਥੇ, ਉਹ ਵੀ ਕਹਿੰਦੇ ਜਲਦ ਹੱਲ ਕਰਾਵਾਂਗੇ। ਬਾਕੀ ਸਾਬਕਾ ਸਰਪੰਚ ਤੇ ਹੋਰ ਵੀ ਜਿਹੜੇ ਉਹਨਾਂ ਦੇ ਮੌਜੂਦਾ ਮੈਂਬਰ ਪੰਚਾਇਤ ਨੇ, ਉਹ ਵੀ ਕਹਿੰਦੇ ਕਿ ਸਰਪੰਚ ਦਾ ਪੂਰਾ ਸਾਥ ਦੇਵਾਂਗੇ। ਨੌਜਵਾਨ ਨੇ, ਚੰਗੀ ਗੱਲ ਹੈ, ਕਿਉਂਕਿ ਇੱਥੇ ਦੇ ਵਿਧਾਇਕ ਵੀ ਜਿਹੜੇ ਉਹ ਵੀ ਨੌਜਵਾਨ ਨੇ। ਸੋ ਸੋਚ ਚੰਗੀ ਲੈ ਕੇ ਚੱਲੇ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਪਿੰਡ ਬੋਦੇ ਦੀ ਖੂਹੀ।